ਅੱਜ ਜਿਹੜਾ ਜੀ ਇਹ ਜਿਹੜੇ ਐਸਸੀ ਐਕਟ ਦੇ ਉੱਤੇ ਜਿਹੜਾ ਰਿਜ਼ਰਵੇਸ਼ਨ ਦਾ ਵਰਗੀਕਰਨ ਕੀਤਾ ਗਿਆ ਅਹ ਮਾਨਯੋਗ ਸੁਪਰੀਮ ਕੋਰਟ ਵੱਲੋਂ, ਔਰ ਉਹ ਜਿਹੜਾ ਫੈਸਲਾ ਉਹ ਬਿਲਕੁਲ ਜਿਹੜਾ ਇਹ ਦੇਸ਼ ਦਾ ਜਿਹੜਾ ਸਾਰੇ ਦੇਸ਼ ਦਾ ਐਸਸੀ ਸਮਾਜ ਆ ਉਹਦੇ ਖਿਲਾਫ ਆ, ਕਿਉਂਕਿ ਐਸਸੀ ਸਮਾਜ ਨੂੰ ਹੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਕੋਸ਼ਿਸ਼ ਕੀਤੀ ਕਰ ਹੀ ਦਿੱਤੀ ਉਹਨਾਂ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਐਸਸੀ ਸਮਾਜ ਜਿਹੜਾ ਉਹ ਇਕੱਠੇ ਦਾ ਇਕੱਠਾ ਰਵੇ। ਜਿਹੜੀ ਰਿਜ਼ਰਵੇਸ਼ਨ ਮਿਲਦੀ ਆ ਸੰਵਿਧਾਨ ਦੇ ਅਕੋਰਡਿੰਗ, ਉਹ ਸਾਰਿਆਂ ਨੂੰ ਬਰਾਬਰ ਦੀ ਮਿਲਣੀ ਚਾਹੀਦੀ ਆ, ਕਿਉਂਕਿ ਕਿਸੇ ਵੀ ਸਮਾਜ ਦੇ ਨਾਲ ਇਹ ਐਸਸੀ ਵਿੱਚੋਂ ਹੀ ਨਾ ਮਤਲਬ ਜਿਹੜਾ ਉਹ ਜਾਤੀਵਾਦ ਵਾਲਾ ਸਿਸਟਮ ਹੋਵੇ, ਕਿਉਂਕਿ ਪਹਿਲਾਂ ਹੀ ਲੋਕ ਜਿਹੜੇ ਜਾਤੀਵਾਦ ਦੇ ਸਤਾਏ ਲੋਕ ਆ। ਅਸੀਂ ਤਾਂ ਕਹਿੰਦੇ ਵੀ ਜਾਤੀਵਾਦ ਜਿਹੜਾ ਖਤਮ ਹੋਣਾ ਚਾਹੀਦਾ, ਕਿਉਂਕਿ ਜਾਤੀਵਾਦ ਦੇ ਨਾਲ ਜਿਹੜੇ ਲੋਕਾਂ ਵਿੱਚ ਨਫ਼ਰਤ ਪੈਦਾ ਹੁੰਦੀ ਆ, ਇਹ ਨਫ਼ਰਤ ਘੱਟ ਹੋਣੀ ਚਾਹੀਦੀ ਆ। ਪਰ ਜਿਹੜੀ ਸਰਕਾਰਾਂ ਉਹ ਸੁਪਰੀਮ ਕੋਰਟ ਦੇ ਰਾਹੀਂ ਇਹ ਜਿਹੜੀ ਜਾਤੀਵਾਦ ਨੂੰ ਬੜਾਵਾ ਦੇਣਾ ਚਾਹੁੰਦੀਆਂ ਔਰ ਜਾਤੀਵਾਦ ਦੇ ਨਾਂ ਦੇ ਉੱਤੇ ਜਿਹੜਾ ਰਿਜ਼ਰਵੇਸ਼ਨ ਆ ਉਹਨੂੰ ਵੰਡ ਕੇ ਇਹ ਜਿਹੜਾ ਐਸਸੀ ਵਰਗ ਦਾ ਸਾਰੇ ਲੋਕਾਂ ਦਾ ਨੁਕਸਾਨ ਕਰਦੇ ਆ। ਅਸੀਂ ਚਾਹੁੰਦੇ ਆ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਵਿੱਚ ਏਕਤਾ ਬਣੀ ਰਹੇ, ਲੋਕ ਸਾਰੇ ਖੁਸ਼ ਰਹਿਣ, ਲੋਕ ਸਾਰੇ ਭਾਈਚਾਰੇ ਇਕੱਠੇ ਰਹਿਣ। ਪਰ ਜਿਹੜੀ ਜਿਹੜੇ ਜਿਹੜੇ ਜਿਹੜੀ ਸਰਕਾਰ ਆ, ਖਾਸ ਕਰਕੇ ਬੀਜੇਪੀ ਦੀ ਸਰਕਾਰ ਆ, ਇਹ ਇਹ ਜਿਹੜੀ ਪ੍ਰਸ਼ਾਸਨ ਦੇ ਰਾਹੀਂ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਰਾਹੀਂ ਆਪਣੇ ਫੈਸਲੇ ਜਿਹੜੇ ਸਾਡੇ ਤੇ ਸੰਵਿਧਾਨ ਨੂੰ ਜਿਹੜਾ ਲਾਗੂ ਨਹੀਂ ਕਰ ਦਿੰਦੇ, ਸੰਵਿਧਾਨ ਨੂੰ ਜਿਹੜਾ ਖਤਮ ਕਰਨਾ ਚਾਹੁੰਦੇ ਆ, ਉਹ ਜਿਹੜਾ ਐਦਾਂ ਆਲੇ ਦੁਆਲੇ ਲਿਆ ਕੇ, ਜਦ ਕਿ ਜੇ ਜੇ ਕੋਈ ਲੈ ਕੇ ਆਉਣਾ ਚਾਹੀਦਾ, ਜੇ ਕੋਈ ਇਹਨਾਂ ਨੇ ਕੋਈ ਬਿੱਲ ਪਾਸ ਕਰਾਉਣਾ ਸੀ ਉਹਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਲੈ ਕੇ ਆਉਂਦੇ ਤੇ ਪਾਰਲੀਮੈਂਟ ਦੇ ਵਿੱਚ ਬਹਿਸ ਹੁੰਦੀ, ਉਸ ਤੋਂ ਬਾਅਦ ਰਾਜ ਸਭਾ ਦੇ ਵਿੱਚ ਆਉਂਦੇ, ਕਿਉਂਕਿ ਫੇਰ ਪਤਾ ਲੱਗਦਾ ਵੀ ਇਹ ਬਿੱਲ ਦੇ ਕੌਣ ਹੱਕ 'ਚ ਆ, ਕੌਣ ਖਿਲਾਫ ਆ। ਪਰ ਇਹ ਸਾਡੇ ਲੋਕਾਂ ਦਾ ਨੁਕਸਾਨ ਕਰਨ ਦੇ ਲਈ ਜਾਤੀਵਾਦ ਨੂੰ ਬੜਾਵਾ ਦੇ ਕੇ ਇਸ ਦੇਸ਼ ਦੇ ਅੰਦਰ ਐਸਸੀ ਵਰਗ ਨੂੰ ਵੀ ਜਿਹੜਾ ਇਕੱਠੇ ਹੋਣ ਤੋਂ ਰੋਕਿਆ ਜਾ ਰਿਹਾ, ਔਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਹੋਰ ਵੀ ਜਿਹੜੇ ਇਹਨਾਂ ਨੇ ਕਾਨੂੰਨ ਜਿਹੜੇ ਆ ਅੰਦਰ ਮੋਰੀ ਅੰਦਰ ਖਾਤੇ ਪਾਸ ਕੀਤੇ ਆ, ਅਸੀਂ ਉਹਨਾਂ ਬਿੱਲਾਂ ਦਾ ਵੀ ਵਿਰੋਧ ਕਰਦੇ ਹਾਂ, ਕਿਉਂਕਿ ਜਿਹੜਾ ਵੀ ਕੋਈ ਬਿੱਲ ਲਿਆਉਣਾ ਇਹ ਸੰਵਿਧਾਨ ਦੇ ਜਿਹੜਾ ਖਿਲਾਫ ਲੈ ਕੇ ਆਉਂਦੇ ਆ ਜਾਂ ਜਿਹੜਾ ਸੰਵਿਧਾਨ ਨੂੰ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਆ। ਜਿਹੜੀ ਬਹੁਜਨ ਸਮਾਜ ਪਾਰਟੀ ਆ ਇਹਦੀ ਪੁਰਜੋਰ ਨਿੰਦਾ ਕਰਦੀ ਆ, ਔਰ ਪੂਰੇ ਭਾਰਤ ਦੇ ਵਿੱਚ ਜਿਹੜਾ ਅੱਜ ਜਿਹੜਾ ਆ ਅੱਜ ਸ਼ਾਂਤਮਈ ਬੰਦ ਆ। ਫਿਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵਧੀਆ ਕੋਈ ਜੇ ਇੱਦਾਂ ਦਾ ਨਾ ਇੱਦਾਂ ਦਾ ਨਾ ਇਹ ਹਟੇ ਜਾਂ ਰਿਜ਼ਰਵੇਸ਼ਨ ਦੇ ਉੱਤੇ ਨਾ ਇਹਨਾਂ ਨੇ ਕੋਈ ਗੌਰ ਕੀਤੀ, ਤਾਂ ਅਸੀਂ ਜਿਹੜਾ ਤਿੱਖਾ ਸੰਘਰਸ਼ ਕਰਾਂਗੇ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ, ਸਾਰੇ ਦੇਸ਼ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਰੇ ਭਾਈਚਾਰਿਆਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਦਾਂ ਦੇ ਸਾਡੇ ਜਿਹੜੇ ਮਨਸੂਬੇ ਆ। ਇਸ ਕਰਕੇ ਅਸੀਂ ਚਾਹੁੰਦੇ ਸਾਰੇ ਲੋਕ ਜਿਹੜੇ ਆ BHARAT ਦੇ ਵਿੱਚ ਜਿਹੜੇ ਆ ਉਹ ਇਕੱਠੇ ਹੋ ਕੇ ਇਹ ਜਾਤੀਵਾਦ ਦਾ ਵਿਰੋਧ ਕਰਨ। ਇਹ ਜਿਹੜਾ ਵਰਗੀਕਰਨ ਹੋਇਆ ਇਹਦੇ ਵਿੱਚ ਰਿਜ਼ਰਵੇਸ਼ਨ ਦੇ ਵਿੱਚ ਇਹ ਬੰਦ ਕੀਤਾ ਜਾਵੇ। ਅਸੀਂ ਜਿਹੜੇ ਆ ਅਸੀਂ ਸੰਵਿਧਾਨ ਦੇ ਮੰਨਣ ਵਾਲੇ ਲੋਕ ਆ, ਸੰਵਿਧਾਨ ਦੇ ਹੱਕ 'ਚ ਆ, ਇਸ ਕਰਕੇ ਸੰਵਿਧਾਨ ਨੂੰ ਜਿਹੜਾ ਇਹ ਚੋਰ ਮੋਰੀਆਂ ਰਾਹੀਂ ਬਦਲਦੇ ਆ, ਇਹ ਨਹੀਂ ਬਦਲਣਾ ਚਾਹੀਦਾ। ਇਹਦੀ ਅਸੀਂ ਪੁਰਜੋਰ ਨਿੰਦਾ ਕਰਦੇ ਆ।
ਐਸ ਦੇਵਰਾਜ ਜੀ, ਵਾਲਮੀਕ ਸਮਾਜ ਵੱਲੋਂ ਇਹਦਾ ਵਿਰੋਧ ਕੀਤਾ ਗਿਆ ਬੰਦ ਦਾ, ਉਹਦਾ ਕੀ ਕਾਰਨ ਸਮਝਦੇ ਜੀ?
ਹਾਂਜੀ ਹਾਂਜੀ ਦੇਖੋ, ਜਿਹੜਾ ਵਾਲਮੀਕ ਭਾਈਚਾਰਾ ਨਾ, ਉਹਦਾ ਅਸੀਂ ਨਹੀਂ ਵਿਰੋਧ ਕਰਦੇ, ਅਸੀਂ ਤਾਂ ਬਹੁਜਨ ਸਮਾਜ ਬਣਾ ਕੇ ਚੱਲਦੇ ਆ। ਔਰ ਜਿਹੜਾ ਵਾਲਮੀਕ ਭਾਈਚਾਰਾ ਉਹਨੂੰ ਤਾਂ ਪਹਿਲਾਂ ਹੀ ਸਾਢੇ ਬਾਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਮਿਲਦੀ ਆ, ਔਰ ਅਸੀਂ ਉਹਦੇ 'ਚ ਕੋਈ ਕੋਈ ਕਿਸੇ ਦਾ ਕਿੰਤੂ ਪਰੰਤੂ ਨਹੀਂ। ਜੇ ਉਹ ਪਹਿਲਾਂ ਤੋਂ ਚੱਲਦੀ ਹੈ ਤੇ ਅਸੀਂ ਹੁਣ ਵੀ ਉਹਦੇ ਕੋਈ ਵਿਰੋਧ 'ਚ ਨਹੀਂ। ਪਰ ਅਸੀਂ ਚਾਹੁੰਦੇ ਹਾਂ ਵੀ ਫੇਰ ਵੀ ਜਿਹੜਾ ਹੁਣ ਜਿਹੜਾ ਬਿੱਲ ਲੈ ਕੇ ਆਂਦਾ ਉਹਦੇ ਵਿੱਚ ਉਹਨਾਂ ਨੇ ਵਰਗੀਕਰਨ ਜਿਹੜਾ ਕੀਤਾ ਆ, ਉਹ ਜਿਹੜਾ ਬਿਲਕੁਲ ਨੁਕਸਾਨਦਾਇਕ ਹੈ ਐਸਸੀ ਸਮਾਜ ਦੇ। ਐਸਸੀ ਸਮਾਜ ਨੂੰ ਸਾਰੇ ਨੂੰ ਇਕੱਠਾ ਰਹਿਣ ਦੇਣ ਤਾਂ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਵਧੀਆ ਗੱਲ ਹੈ। ਜਿਹੜੀ ਸਾਢੇ ਬਾਰਾਂ ਪਰਸੈਂਟ ਵਾਲਮੀਕ ਮਾਝੀ ਸਮਾਜ ਨੂੰ ਮਿਲਦੀ ਆ, ਉਹਦਾ ਬਹੁਜਨ ਸਮਾਜ ਪਾਰਟੀ ਕਿਤੇ ਵੀ ਕੋਈ ਨਹੀਂ ਵਿਰੋਧ ਕਰਦੀ।
Thank you, ਸ਼ੁਕਰੀਆ ਜੀ।